ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਬਹੁਤ ਹੀ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ, ਇਲਾਹੀ ਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਤੋਂ ਸਾਰੀਆਂ ਹੀ ਸੰਗਤਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ, ਸਰਵਣ ਕੀਤੇ ਹਨ। ਇਸ ਪਾਠ ਦਾ ਫਲ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ। ਅੱਜ ਦੇ ਜੋ ਪਾਠ ਹੋਏ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਬਿਸ਼ੰਬਰ ਦਾਸ ਜੀ ਚੋਪੜਾ, ਬਲੂ ਸਟਾਰ ਵਾਲੇ ਸ੍ਰੀ ਤਿਲਕ ਰਾਜ ਜੀ ਚੋਪੜਾ, ਇਸ ਪਰਿਵਾਰ ਵੱਲੋਂ ਪਾਠ ਹੋਏ ਹਨ। ਸਾਰੀਆਂ ਸੰਗਤਾਂ ਵੱਲੋਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਘਰ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ ਬਖਸ਼ਿਸ਼ ਕਰਨਾ, ਕਾਰੋਬਾਰ ਵਿੱਚ ਵਾਧੇ ਬਖਸ਼ਿਸ਼ ਕਰਨੇ, ਇਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀ, ਜੋ ਵੀ ਮਨ ਦੀ ਭਾਵਨਾ ਹੈ ਅਕਾਲ ਪੁਰਖ ਪਰਮਾਤਮਾ ਸੰਪੂਰਨ ਕਰੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਿਹੜਾ ਗੁਰੂ ਘਰ ਵਿੱਚ ਇੱਕ ਕਦਮ ਵੀ ਪੁੱਟ ਕੇ ਆਉਂਦਾ ਨਾ, ਉਹਦੀ ਇੱਜ਼ਤ ਮਾਨ ਇਤਨੀ ਵੱਧ ਜਾਂਦੀ ਹੈ। ਗੁਰੂ ਸਾਹਿਬ ਨੇ ਤਾਂ ਇਤਨਾ ਸਤਿਕਾਰ ਦਿੱਤਾ ਹੈ ਕਿ ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਅੱਗੋਂ ਦੀ ਆ ਕੇ ਗੁਰੂ ਉਹਨਾਂ ਨੂੰ ਲੈਣ ਆਉਂਦਾ ਹੈ। ਜਦੋਂ ਦਾ ਚੋਪੜਾ ਪਰਿਵਾਰ ਇੱਥੇ ਆਇਆ ਨਾ, ਵੇਖਦੇ ਹਾਂ ਨੰਗੇ ਪੈਰੀ ਵੀ ਕਈ ਵਾਰੀ ਸਾਡੇ ਭੈਣ ਜੀ ਸਾਰਾ ਆਉਂਦੇ ਨੇ। ਬਹੁਤ ਹੀ ਸ਼ਰਧਾਵਾਨ ਪਰਿਵਾਰ ਹੈ। ਇਸੇ ਤਰ੍ਹਾਂ ਗੁਰੂ ਵੱਲ ਇਹਨਾਂ ਦੀ ਸ਼ਰਧਾ ਬਣੀ ਰਹੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਦੀ ਕਥਾ ਕੁਝ ਸਮੇਂ ਨਾਲ ਆਪ ਜੀ ਨਾਲ ਸਾਂਝੀ ਕਰਨੀ ਹੈ। ਸ਼ਬਦ ਦੀ ਕਥਾ ਰਾਹੀਂ ਰਚਨਾ ਦੇ ਭਾਵ ਅਰਥਾਂ ਤੱਕ ਪਹੁੰਚਣਾ ਆਸਾਨ ਕਾਰਜ ਨਹੀਂ ਹੁੰਦਾ। ਦਾਸ ਵਰਗੇ ਘੱਟ ਬੁੱਧੀ ਵਾਲੇ ਨੂੰ ਇਹ ਕਥਾ ਕਰਨੀ ਹੋਰ ਵੀ ਅਸੰਭਵ ਹੈ, ਕਿਉਂਕਿ ਜਿਸ ਮਨੋਰਥ ਲਈ ਸਾਡੇ ਗੁਰੂ ਸਾਹਿਬਾਨ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਰਚਨਾ ਕੀਤੀ ਹੈ ਨਾ, ਬੜੀ ਹੀ ਡੂੰਘੀ ਅਧਿਆਤਮਿਕਤਾ ਨਾਲ ਕੀਤੀ ਹੈ। ਨਿਰੋਲ ਪ੍ਰਬੋਧਕ ਹੈ। ਜਦੋਂ ਉਸ ਕਥਨ ਤੋਂ ਪਰੇ ਪ੍ਰਮਾਤਮਾ ਨੂੰ ਬਿਆਨਣ ਦਾ ਕਿਸੇ ਭਾਸ਼ਾ ਰਾਹੀਂ ਯਤਨ ਕੀਤਾ ਜਾਂਦਾ ਹੈ ਨਾ, ਡੂੰਘੇ ਰਹੱਸ ਨੂੰ ਪੂਰੀ ਤਰ੍ਹਾਂ ਸਮਝਿਆ ਨਹੀਂ ਜਾ ਸਕਦਾ, ਬੋਲਾਂ ਰਾਹੀਂ ਦੱਸਿਆ ਵੀ ਨਹੀਂ ਜਾ ਸਕਦਾ। ਗੁਰਮਤਿ ਗਿਆਨ ਦਾ ਸ਼ਾਬਦਿਕ ਅਰਥ ਹੈ ਸਤਿਗੁਰਾਂ ਦੇ ਸਿਧਾਂਤ ਦਾ ਗਿਆਨ।
ਜੋ ਸਾਡੇ ਸਤਿਗੁਰਾਂ ਨੇ ਗੁਰਬਾਣੀ ਰਾਹੀਂ ਦਰਸਾ ਦਿੱਤਾ ਹੈ, ਜਿਸ ਦਾ ਡੂੰਘਾ ਅਧਿਐਨ ਕਰਕੇ ਪੂਰੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ, ਸ਼ਰਧਾ ਰੱਖ ਕੇ, ਹਿਰਦੇ ਵਿੱਚ ਵਸਾ ਕੇ ਗੁਰਮਤਿ ਗਿਆਨ, ਚੰਗੀ ਵਿੱਦਿਆ, ਚੰਗੇ ਸੰਸਕਾਰ ਅਸੀਂ ਆਪਣੀ ਜ਼ਿੰਦਗੀ ਵਿੱਚ ਭਰਦੇ ਜਾਈਏ, ਉਹ ਪਰਮ ਪਿਤਾ ਪਰਮਾਤਮਾ ਆਪੇ ਮਿਲ ਜਾਏਗਾ। ਧਰਮ ਦੇ ਅੱਖਰੀ ਅਰਥ ਹਨ ਧਾਰਨ ਕਰਨਾ। ਧਰਮ ਇਨਸਾਨੀ ਜੀਵਨ ਦੇ ਰਹੱਸਾਂ ਨੂੰ ਸਮਝਣ ਤੇ ਖੋਜਣ ਦੀ ਚੇਸ਼ਟਾ ਦਾ ਨਾਮ ਹੈ। ਅਸਲ ਸੱਚ ਦੇ ਮਾਰਗ ਤੇ ਲਿਆਉਣਾ ਇਨਸਾਨ ਨੂੰ ਇਹ ਬਹੁਤ ਕਠਿਨ ਮਾਰਗ ਹੈ, ਜੋ ਗੁਰੂ ਨਾਨਕ ਸਾਹਿਬ ਨੇ ਕਰਕੇ ਦਿਖਾਇਆ। ਸਿੱਖ ਧਰਮ ਦੀ ਨੀਂਹ 550 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਸੱਚ ਧਰਮ ਦੀ ਨੀਂਹ ਰੱਖੀ ਹੈ, ਜਿਸ ਨੂੰ ਸਿੱਖ ਧਰਮ ਕਹਿੰਦੇ ਨੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਦੀ ਬਾਣੀ ਤੋਂ ਇਲਾਵਾ, ਛੇ ਗੁਰੂ ਸਾਹਿਬਾਨ ਤੋਂ ਇਲਾਵਾ 15 ਭਗਤਾਂ, 11 ਭੱਟਾਂ, ਚਾਰ ਗੁਰੂ ਦੇ ਗੁਰਸਿੱਖ ਪਿਆਰਿਆਂ ਦੀ ਬਾਣੀ ਜੋ ਹੈ ਨਾ, ਉਹ ਦੁਨੀਆ ਦੇ ਸਾਰੇ ਅਧਿਆਤਮਿਕ ਫਲਸਫੇ ਦਾ ਨਿਚੋੜ ਹੈ। ਸੱਚ ਦਾ ਦਰਵਾਜ਼ਾ ਤਾਂ ਹੀ ਸੁੱਝਦਾ ਜੇ ਹਉਮੈ ਦਾ ਅਹਿਸਾਸ ਖਤਮ ਹੋ ਜਾਵੇ। ਗੁਰੂ ਸਾਹਿਬ ਨੇ ਇੱਕੋ ਹੀ ਗੱਲ ਦਰਸਾ ਦਿੱਤੀ ਹੈ, ਸਚਿਆਰ ਬਣਨਾ ਬਹੁਤ ਕਠਿਨ ਹੈ, ਹਉਮੈ ਨੂੰ ਤਿਆਗਣਾ ਹੈ, ਗੁਰੂ ਦੇ ਭਾਣੇ ਵਿੱਚ ਰਹਿਣਾ ਹੈ, ਹੁਕਮ ਵਿੱਚ ਰਹਿਣਾ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਰਾਹੀਂ ਸਮਝਾ ਦਿੱਤਾ ਹੈ ਕਿ ਪਰਮ ਪਿਤਾ ਪਰਮਾਤਮਾ ਇੱਕ ਹੈ ਤੇ ਅਸੀਂ ਸਾਰੇ ਉਹਦੀ ਸੰਤਾਨ ਹਾਂ। ਅਸੀਂ ਸਭ ਪਰਮ ਪਿਤਾ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ, ਸਾਨੂੰ ਉਹਦਾ ਹਰ ਸਮੇਂ ਧੰਨਵਾਦ ਹੀ ਕਰਨਾ ਚਾਹੀਦਾ ਹੈ। ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਇਸ ਧਰਤੀ ਮੰਚ ਤੇ ਇੱਕ ਮਹਾਨ ਇਨਸਾਨੀ ਸਰੀਰ ਦੇ ਰੂਪ ਵਿੱਚ ਰੋਲ ਕਰਨ ਲਈ ਭੇਜਿਆ ਹੈ। ਸਾਨੂੰ ਸਭ ਨੂੰ ਕਰਮ ਦੇ ਅਸੂਲ ਤੇ ਕਰਮ ਫਲ ਰਾਹੀਂ ਦੁੱਖ ਸੁੱਖ ਮਿਲਦਾ ਹੈ। ਸਾਡੇ ਕਰਮਾਂ ਦਾ ਦੁੱਖ ਤੇ ਸੁੱਖ ਸਾਨੂੰ ਇਸ ਧਰਤੀ ਤੇ ਹੀ ਮਿਲਦਾ ਹੈ। ਸਾਨੂੰ ਹਰ ਇਨਸਾਨ ਨੂੰ ਪਰਮਾਤਮਾ ਤੋਂ ਪਹਿਲਾਂ, ਦੁਨੀਆ ਤੋਂ ਪਹਿਲਾਂ, ਕਰਮਾਂ ਤੋਂ ਪਹਿਲਾਂ, ਫਲ ਤੋਂ ਪਹਿਲਾਂ ਕਿਸ ਚੀਜ਼ ਦਾ ਗਿਆਨ ਹੋਣਾ ਚਾਹੀਦਾ ਹੈ? ਆਪਣੇ ਆਪ ਦਾ। ਮੇਰਾ ਨਾਮ, ਇਹ ਸਾਡਾ ਨਾਮ ਸਾਡੇ ਮਾਤਾ ਪਿਤਾ ਨੇ ਬਹੁਤ ਹੀ ਲਾਡ ਪਿਆਰ ਨਾਲ ਰੱਖ ਦਿੱਤਾ ਹੈ। ਵੱਖ-ਵੱਖ ਨਾਂ ਨੇ ਸਾਡੇ, ਪਰੰਤੂ ਇਹ ਨਾਮ ਮੇਰਾ ਨਹੀਂ, ਸਾਡਾ ਨਹੀਂ, ਇਹ ਮੇਰੇ ਸਰੀਰ ਦਾ ਹੈ। ਸਰੀਰ ਦੀ ਪਛਾਣ ਲਈ ਨਾਮ ਰੱਖਿਆ ਹੈ ਨਾ ਮਾਤਾ ਪਿਤਾ ਨੇ, ਉਹ ਨਾਮ ਕਰਕੇ ਬੁਲਾਇਆ ਜਾਂਦਾ ਹੈ ਉਹਨੂੰ। ਵਾਸਤਵ ਵਿੱਚ ਅਸੀਂ ਉਹ ਨਹੀਂ ਹਾਂ ਜੋ ਸਾਡਾ ਨਾਮ ਰੱਖਿਆ ਗਿਆ ਹੈ। ਸਰੀਰ ਨੂੰ ਚਲਾਉਣ ਵਾਲਾ ਕੁਝ ਹੋਰ ਹੈ, ਉਹ ਚੇਤਨ ਸ਼ਕਤੀ ਹੈ।
ਜੋ ਆਤਮਾ ਦੇ ਰੂਪ ਵਿੱਚ ਸਾਡੇ ਅੰਦਰ ਮੌਜੂਦ ਹੈ, ਜੋ ਜੋਤ ਸਰੂਪ ਆਤਮਾ ਹੈ। ਇਸ ਲਈ ਮੈਂ ਉਸ ਮੂਲ ਨੂੰ ਪਛਾਣਨਾ ਹੈ ਕਿ ਮੈਂ ਅਸਲ ਕੀ ਹਾਂ। ਨਾਮ ਤਾਂ ਮੇਰੇ ਸਰੀਰ ਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਉਹ ਚੇਤਨ ਸ਼ਕਤੀ ਜੋ ਸੋਚ ਸਕਦੀ ਹੈ, ਫੈਸਲਾ ਕਰ ਸਕਦੀ ਹੈ, ਫਿਰ ਸਰੀਰ ਦੇ ਅੰਗਾਂ ਤੋਂ ਕੰਮ ਕਰਵਾ ਸਕਦੀ ਹੈ। ਭਾਵ ਇਹ ਹੈ, ਇਹ ਸ਼ਕਤੀ ਮਨ, ਬੁੱਧੀ, ਸੰਸਕਾਰ ਸਮੇਤ ਹੈ। ਮਨ ਦੁਆਰਾ ਇਹ ਸੋਚ ਸਕਦੀ ਹੈ, ਬੁੱਧੀ ਦੁਆਰਾ ਵਿਚਾਰ ਕਰ ਸਕਦੀ ਹੈ, ਫੈਸਲਾ ਕਰ ਸਕਦੀ ਹੈ, ਵਿਚਾਰ ਅੱਛੇ ਬੁਰੇ ਜੋ ਸਰੀਰ ਤੋਂ ਕੰਮ ਲੈਣਾ ਹੁੰਦਾ ਹੈ, ਉਹ ਲੈਂਦੀ ਹੈ ਚੇਤਨ ਸ਼ਕਤੀ। ਇਸ ਵਿਗਿਆਨਕ ਯੁੱਗ ਵਿੱਚ ਅਸੀਂ ਸਾਧਨਾਂ ਦੇ ਹੁੰਦਿਆਂ ਹੋਏ ਵੀ ਮਾਨਸਿਕ ਸ਼ਾਂਤੀ ਦੀ ਅਣਹੋਂਦ ਵਿੱਚ ਦੁਖੀ ਪ੍ਰਤੀਤ ਹੁੰਦੇ ਹਾਂ। ਬੜੇ ਸਾਧਨ ਨੇ ਸਾਡੇ ਕੋਲ, ਕਾਰਾਂ ਨੇ, ਹਰ ਸੁੱਖ ਏ, ਘਰ ਰਹਿਣ ਨੂੰ ਕੋਠੀਆਂ ਨੇ, ਬੜਾ ਸੁਖੀ ਜੀਵਨ ਬਤੀਤ ਕਰਦੇ ਹਾਂ, ਫਿਰ ਵੀ ਰੋਗਾਂ ਨਾਲ ਘਿਰ ਜਾਂਦੇ। ਮਨੁੱਖ ਦੇ ਦੁੱਖਾਂ ਦਾ ਕਾਰਨ ਹੈ ਕਿ ਉਹ ਹਰ ਵੇਲੇ ਚਿੰਤਾ ਤੇ ਮਾਨਸਿਕ ਤਣਾਅ ਵਿੱਚ ਰਹਿੰਦਾ ਹੈ। ਬਸ ਇਹੀ ਉਹਦੇ ਦੁੱਖ ਦਾ ਕਾਰਨ ਹੈ। ਮਨ ਤੇ ਬੋਝ ਪਾਈ ਫਿਰਦਾ ਹੈ ਦੁਨੀਆ ਦੇ ਸਾਰੇ। ਇਸ ਵਧਦੇ ਮਾਨਸਿਕ ਤਣਾਅ ਦਾ ਕਾਰਨ ਇਹ ਹੈ ਕਿ ਮਨੁੱਖ ਜਾਂ ਤਾਂ ਅਕਾਲ ਪੁਰਖ ਨੂੰ ਸਰਬ ਸ਼ਕਤੀਵਾਨ ਕਰਤਾ ਪੁਰਖ ਹੀ ਨਹੀਂ ਮੰਨਦਾ ਜਾਂ ਉਹਦੇ ਤੇ ਭਰੋਸਾ ਨਹੀਂ ਰੱਖਦਾ। ਜ਼ਿੰਦਗੀ ਦੇ ਸਫ਼ਰ ਵਿੱਚ ਆਏ ਦੁੱਖ ਤਕਲੀਫਾਂ ਤੇ ਨੁਕਸਾਨ ਦਾ ਸਾਹਮਣਾ ਕਰਦੇ ਹੋਏ ਉਹਦਾ ਫਿਰ ਵਿਸ਼ਵਾਸ ਡੋਲ ਜਾਂਦਾ ਹੈ। ਉਹ ਇਹ ਨਹੀਂ ਸਮਝਦਾ ਕਿ ਅਕਾਲ ਪੁਰਖ ਸੰਸਾਰਕ ਪਦਾਰਥਾਂ ਨੂੰ ਪੈਦਾ ਕਰਕੇ ਖਿਣ ਵਿੱਚ ਨਾਸ ਕਰਨ ਦੀ ਵੀ ਸ਼ਕਤੀ ਉਹਦੇ ਹੱਥ ਵਿੱਚ ਹੈ। ਹਰੇਕ ਜੀਵ ਦੇ ਗਲ ਵਿੱਚ ਸਿਰਜਣਹਾਰ ਨੇ ਇੱਕ ਰੱਸੀ ਪਾਈ ਹੋਈ ਹੈ। ਉਹ ਜਿਵੇਂ ਤੋਰਦਾ ਹੈ ਜੀਵ, ਉਵੇਂ ਤੁਰੀ ਜਾਂਦਾ। ਹਰੇਕ ਜੀਵ ਦੇ ਅੰਦਰ ਉਹ ਆਪ ਬੈਠਾ ਹੈ। ਸਗਲ ਸਮੱਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਗੁਰੂ ਸਾਹਿਬ ਵਿਸਥਾਰ ਨਾਲ ਸਮਝਾ ਰਹੇ ਹਨ ਕਿ ਕੋਈ ਇਹ ਨਾ ਸਮਝੇ ਕਿ ਮਨੁੱਖ ਦੇ ਵੱਸ ਵਿੱਚ ਕੁਝ ਹੈ। ਜਵਾਨੀ ਉਹਦੇ ਵੱਸ ਵਿੱਚ ਨਹੀਂ, ਬੁਢਾਪਾ ਉਹਦੇ ਵੱਸ ਵਿੱਚ ਨਹੀਂ, ਮੌਤ ਉਹਦੇ ਵੱਸ ਵਿੱਚ ਨਹੀਂ। ਇਹ ਸਾਰੇ ਦੁੱਖ ਕਲੇਸ਼ ਜੋ ਆ ਰਹੇ ਨੇ, ਉਹਦੇ ਵੱਸ ਵਿੱਚ ਨਹੀਂ। ਭਾਈ ਮਤ ਕੋਈ ਜਾਣੋ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਜਰਾ ਮਰਾ ਸਭ ਸਿਰਤ ਸਾਪ ਸਭ ਹਰ ਤੇ ਵਸ ਹੈ, ਕੋਈ ਲਾਗ ਨ ਸਕੇ ਹਰ ਬਿਨ ਕਾ ਲਾਇਆ। ਗੁਰੂ ਦੀ ਕਿਰਪਾ ਤੋਂ ਬਿਨਾਂ ਗੁਰੂ ਦੇ ਇਸ ਮਾਰਗ ਤੇ ਕੋਈ ਨਹੀਂ ਚੱਲ ਸਕਦਾ। ਪਰ ਮਨੁੱਖ ਦੀ ਸੋਚ ਉੱਚੀ ਹੋਵੇ, ਕਿਉਂਕਿ ਸੋਚ ਤੇ ਰੁਚੀ ਅਨੁਸਾਰ ਹੀ ਮਨੁੱਖ ਕਿੱਧਰੇ ਜਾਂਦਾ ਹੈ ਜਾਂ ਕੋਈ ਕੰਮ ਕਰਦਾ ਹੈ। ਮਨ ਦਾ ਚਾਅ, ਭਾਵਨਾ ਜੀਵਨ ਵਿੱਚ ਇਹ ਬਹੁਤ ਹੀ ਮਹੱਤਵਪੂਰਨ ਹਨ। ਭਾਵਨਾ ਤੇ ਚਾਅ ਨਾ ਹੋਵੇ ਨਾ, ਗੁਰਦੁਆਰੇ ਜਾਣਾ ਵੀ ਲੇਖੇ ਵਿੱਚ ਨਹੀਂ। ਜੇ ਸਾਡੇ ਦਿਲ ਵਿੱਚ ਭਾਵਨਾ ਨਹੀਂ, ਚਾਅ ਨਹੀਂ, ਸ਼ਰਧਾ ਨਹੀਂ, ਤਾਂ ਗੁਰਦੁਆਰੇ ਵਿਖਾਵੇ ਤੌਰ ਤੇ ਆਉਣਾ, ਇਹ ਵੀ ਲੇਖੇ ਵਿੱਚ ਨਹੀਂ ਹੋ ਲੱਗਣਾ।
ਇਸ ਲਈ ਮਨ ਸੰਸਾਰ ਦੀਆਂ ਕੂੜ ਕਿਰਿਆਵਾਂ ਪ੍ਰਤੀ ਉਦਾਸ ਹੋ ਕੇ ਇੰਦਰੀਆਂ ਦੇ ਰਸ ਮੁੱਕ ਜਾਣ, ਮਨ ਅੰਦਰ ਪਰਮਾਤਮਾ ਦਾ ਰਸ ਪੈਦਾ ਹੋ ਜਾਵੇ। ਗੁਰੂ ਘਰ ਦੇ ਦਰਸ਼ਨ ਬਿਨਾਂ ਮਨ ਵਿਆਕੁਲ ਰਹੇ। ਰਾਤ ਸੌਣ ਲੱਗਿਆਂ ਵੀ ਅਰਦਾਸ ਕਰੇ ਕਿ ਮੈਂ ਤੜਕੇ ਉੱਠ ਕੇ ਗੁਰਦੁਆਰੇ ਜਾਣਾ ਹੈ, ਆਪੇ ਗੁਰੂ ਉਠਾ ਦਿੰਦਾ ਹੈ, ਫਿਰ ਕਿਸੇ ਅਲਾਰਮ ਦੀ ਲੋੜ ਨਹੀਂ ਹੈ। ਆਤਮ ਵਿਕਾਸ ਸਭ ਦੇ ਸ੍ਰੇਸ਼ਟ ਕੇਂਦਰ ਹੈ। ਸਥਾਨ ਤੇ ਹਾਜ਼ਰੀ ਪ੍ਰਵਾਨ ਕਰਾਉਣ ਲਈ ਗੁਰੂ ਦੇ ਹੁਕਮ ਅਨੁਸਾਰ ਹਰ ਭਾਵਨਾ ਤੇ ਉਹ ਸਮਰੱਥਾ ਤੇਰੇ ਵਿੱਚ ਪੈਦਾ ਕਰ ਦੇਵੇਗਾ, ਕਿਉਂਕਿ ਸੱਚ ਦੀ ਪਛਾਣ ਹੋਣ ਤੋਂ ਬਾਅਦ ਹੀ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ। ਜੇ ਤੇਰੇ ਵਿੱਚ ਲਗਨ ਹੈ, ਸ਼ਰਧਾ ਹੈ, ਪਿਆਰ ਹੈ, ਤਾਂ ਗੁਰੂ ਆਪੇ ਮਿਹਰ ਕਰਦਾ ਜਾਵੇਗਾ। ਤੈਨੂੰ ਕਿਸੇ ਵੀ ਵਿਖਾਵੇ ਵਾਲੀ ਅਰਦਾਸ ਕਰਨ ਦੀ ਲੋੜ ਨਹੀਂ ਪੈਣੀ। ਸਾਰੀਆਂ ਅਰਦਾਸਾਂ ਤੇਰੀਆਂ ਮਨ ਦੀਆਂ ਅਰਦਾਸਾਂ ਉਹ ਜਾਣਦਾ ਹੈ। ਸੰਸਾਰ ਦੇ ਲੋਕ ਭਾਵੇਂ ਜਿੰਨੀ ਮਰਜ਼ੀ ਸਿਫਤ ਕਰਨ, ਆਪਣੇ ਆਪਣੇ ਜੇ ਅੰਦਰ ਔਗਣ ਹੁੰਦੇ ਨੇ, ਸਭ ਨੂੰ ਪਤਾ ਹੁੰਦਾ ਹੈ ਕਿ ਮੇਰੇ ਅੰਦਰ ਔਗਣ ਆ ਹਨ। ਦੁਨੀਆ ਜਿੰਨੀ ਮਰਜ਼ੀ ਸਿਫਤ ਤੇਰੀ ਕਰੀ ਜਾਵੇ, ਮਨ ਅੰਦਰ ਇਹਨਾਂ ਔਗਣਾਂ ਨੂੰ ਜਿੱਤਣ ਦੀ ਅਭਿਲਾਖਾ ਜਾਗਰਤ ਹੋ ਜਾਵੇ, ਇਸ ਦਿਨ ਬਿਰਤੀ ਪ੍ਰਗਟ ਹੋ ਜਾਏਗੀ ਨਾ, ਇੱਕ ਸੱਚਾ ਸਿੱਖ ਗੁਰਦੁਆਰਾ ਸਾਹਿਬ ਜਾਣ ਲਈ ਫਿਰ ਉਦੋਂ ਤਿਆਰ ਹੋਵੇਗਾ। ਇਹ ਬਿਰਤੀ ਸਰੀਰਕ ਭਾਸ਼ਾ ਵਿੱਚ ਫਿਰ ਤੈਨੂੰ ਦਿਸ ਪਵੇਗੀ, ਤੇਰੇ ਵਸਤਰ ਸਾਦੇ ਹੋ ਜਾਣਗੇ, ਅੱਖਾਂ ਨੀਵੀਆਂ ਹੋ ਜਾਣਗੀਆਂ, ਬੋਲੀ ਨਿਮਰਤਾ ਵਾਲੀ ਹੋ ਜਾਵੇਗੀ, ਧਿਆਨ ਅੰਤਰਮੁਖੀ ਹੋ ਜਾਏਗਾ, ਸੁਰਤ ਗੁਰੂ ਸ਼ਬਦ ਵਿੱਚ ਟਿਕ ਜਾਵੇਗੀ, ਫਿਰ ਤੈਨੂੰ ਪ੍ਰਾਪਤੀ ਹੋ ਜਾਏਗੀ। ਗੁਰੂ ਘਰ ਅੰਦਰ ਕਿਸੇ ਨੂੰ ਵੀ ਆਉਣ ਤੋਂ ਕੋਈ ਰੋਕ ਨਹੀਂ, ਜਿਹੜਾ ਮਰਜ਼ੀ ਆ ਸਕਦਾ ਹੈ। ਸਾਰਿਆਂ ਲਈ ਗੁਰੂ ਦੇ ਦਵਾਰ ਸਦਾ ਲਈ ਖੁੱਲ੍ਹੇ ਹਨ। ਗੁਰੂ ਘਰ ਅੰਦਰ ਸ਼ਬਦ ਅੰਮ੍ਰਿਤ ਵਰ ਰਿਹਾ ਹੈ, ਹਰ ਵੇਲੇ ਅੰਮ੍ਰਿਤ ਵਰ ਰਿਹਾ ਹੈ, ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਗੁਰਬਾਣੀ ਪੜ੍ਹੀ ਜਾ ਰਹੀ ਹੈ। ਪਰ ਉਹ ਜੋ ਭਿੱਜਣ ਲਈ ਆਇਆ ਨਾ, ਉਹ ਹੀ ਭਿੱਜੇਗਾ ਇੱਥੇ। ਹੰਕਾਰ ਤੇ ਵਿਕਾਰਾਂ ਨਾਲ ਭਰਿਆ ਹੋਇਆ, ਮਾਇਕ ਮੋਹ ਵਿੱਚ ਪਿਆ ਮਨ ਇਸ ਅੰਮ੍ਰਿਤ ਤੋਂ ਵਾਂਝਾ ਰਹਿੰਦਾ ਹੈ। ਇਸ ਲਈ ਹੰਕਾਰ ਨੂੰ ਤਿਆਗ ਕੇ ਜੋ ਕੋਈ ਦਿੱਤਾ ਹੈ ਉਹਦਾ ਪੁੱਤਰ, ਧੀਆਂ, ਮਾਇਆ, ਇਹ ਜੋ ਕੋਈ ਸਾਡੇ ਕੋਲ ਕੋਠੀਆਂ, ਕਾਰਾਂ, ਸਭ ਕੁਝ ਹੈ, ਅਸੀਂ ਕੁਝ ਵੀ ਲੈ ਕੇ ਤਾਂ ਨਹੀਂ ਨਾ ਆਏ। ਸਭ ਕੁਝ ਆ ਦਿੱਤਾ ਹੈ, ਉਹਦਾ ਧੰਨਵਾਦ ਹੀ ਕਰਨਾ ਹੈ। ਆਮ ਜ਼ਿੰਦਗੀ ਵਿੱਚ ਜਦੋਂ ਕੋਈ ਆਪਣੇ ਤੋਂ ਵੱਡੇ ਦੇ ਘਰ ਜਾਈਏ ਨਾ, ਬੜੇ ਸਲੀਕੇ ਨਾਲ ਅਸੀਂ ਜਾਂਦੇ ਹਾਂ, ਆਵਾਜ਼ ਨੀਵੀਂ ਰੱਖਦੇ ਹਾਂ, ਕਿਉਂਕਿ ਬੜੇ ਵੱਡੇ ਤਗੜੇ ਘਰ ਜਾਂਦੇ ਹਾਂ, ਕਿਸੇ ਮਿਨਿਸਟਰ ਦੇ ਜਾਂ ਐਮਐਲਏ ਘਰ ਜਾਣਾ ਹੋਵੇ ਨਾ, ਬੜੀ ਹੌਲੀ ਆਵਾਜ਼ ਰੱਖਦੇ ਹਾਂ, ਮਿੱਠੀ ਨਿਮਾਣੀ ਪੁਸ਼ਾਕ, ਭਾਵ ਜਿਸ ਨੂੰ ਅੱਜ ਦੀ ਭਾਸ਼ਾ ਵਿੱਚ ਫਾਰਮਲ ਕਹਿੰਦੇ ਨੇ, ਪੂਰਾ ਧਿਆਨ ਉਸ ਵੱਲ ਟਿਕਿਆ ਜਾਂਦਾ। ਇਸੇ ਤਰ੍ਹਾਂ ਹੀ ਜਦੋਂ ਇਸ ਤੋਂ ਵੱਡਾ ਹੋਰ ਘਰ ਨਹੀਂ ਗੁਰਦੁਆਰੇ ਤੋਂ, ਜਦੋਂ ਅਸੀਂ ਗੁਰਦੁਆਰੇ ਵੀ ਆਉਣਾ ਹੈ, ਅਸੀਂ ਪੂਰੇ ਧਿਆਨ ਨਾਲ ਆਉਣਾ ਹੈ, ਮਨ ਇਕਾਗਰਤਾ ਨਾਲ ਆਉਣਾ ਹੈ, ਨਿਰਮਲ ਮਨ ਕਰਕੇ ਆਉਣਾ ਹੈ।
ਸਾਦੇ ਕੱਪੜੇ ਪਾ ਕੇ ਆਉਣਾ ਹੈ। ਇੱਥੇ ਆ ਕੇ ਕਿਸੇ ਵੱਲ ਧਿਆਨ ਨਹੀਂ ਦੇਣਾ, ਗੁਰੂ ਵੱਲ ਧਿਆਨ ਦੇਣਾ ਹੈ। ਫਿਰ ਤੇਰੀ ਬਿਰਤੀ ਲੱਗ ਜਾਵੇਗੀ, ਤੇਰੀ ਲਿਵ ਲੱਗ ਜਾਵੇਗੀ, ਤੇਰਾ ਗੁਰੂ ਘਰ ਆਉਣਾ ਸਫਲ ਹੋ ਜਾਏਗਾ। ਜੋ ਗੁਰੂ ਘਰ, ਜੋ ਸਾਰੀ ਸ੍ਰਿਸ਼ਟੀ ਸਾਹਿਬ ਦਾ ਘਰ ਹੈ ਨਾ, ਸਾਰੇ ਜੀਵਾਂ ਦਾ ਪਿਤਾ ਪਾਲਣਹਾਰ ਹੈ, ਸਭ ਸਮਰੱਥ ਹੈ, ਸਭ ਤੋਂ ਵੱਡਾ ਹੈ, ਉਹਦੇ ਦਰਬਾਰ ਤੇ ਜਾਣ ਲੱਗਿਆਂ ਕੋਈ ਅਣਗਹਿਲੀ ਫਿਰ ਕਦੇ ਨਹੀਂ ਕਰਨੀ। ਡੂੰਘੀ ਸੋਚ ਵਿਚਾਰ ਤੋਂ ਬਾਅਦ ਜੋ ਗੁਰੂ ਸਾਹਿਬ ਨੇ ਰਹਿਤ ਮਰਿਆਦਾ ਬਣਾਈ ਹੈ, ਉਸ ਅਨੁਸਾਰ ਅਸੀਂ ਆਪਣਾ ਜੀਵਨ ਬਤੀਤ ਕਰਨਾ ਹੈ, ਕਿਉਂਕਿ ਜ਼ਿੰਦਗੀ ਬਹੁਤ ਹੀ ਛੋਟੀ ਹੈ। ਮੌਤ ਨੂੰ ਵੀ ਯਾਦ ਰੱਖਣਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜਿਉਣਾ ਛੱਡ ਦੇਣਾ। ਮੌਤ ਨੂੰ ਯਾਦ ਰੱਖਣ ਦਾ ਮਤਲਬ ਇਹ ਨਹੀਂ ਕਿ ਅਸੀਂ ਜਿਉਣਾ ਛੱਡ ਦੇਣਾ ਹੈ। ਜ਼ਿੰਦਗੀ ਜਿੰਨਾ ਚਿਰ ਸਾਨੂੰ ਮਿਲੀ ਹੈ, ਸਹੀ ਢੰਗ ਨਾਲ ਪਰਮਾਤਮਾ ਦੀ ਯਾਦ ਹਿਰਦੇ ਵਿੱਚ ਟਿਕਾ ਕੇ ਜਿਉਣਾ ਹੈ। ਕਬੀਰ, ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿਉਂਦੇ ਜੀ ਮਰਨਾ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਸਾਰੇ ਸੂਝਵਾਨ ਹੋ, ਗੁਰਬਾਣੀ ਰੋਜ਼ ਪੜ੍ਹਦੇ ਹੋ, ਉਹਦੀ ਆਗਿਆ ਵਿੱਚ, ਉਹਦੇ ਹੁਕਮ ਵਿੱਚ ਰਹਿ ਕੇ ਜੀਵਨ ਮੁਕਤ ਹੋਣ ਦੀ ਜਾਂਚ ਸਿੱਖਣੀ ਹੈ ਅਸੀਂ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਪਰਮਾਤਮਾ ਦੀ ਭਗਤੀ ਅਤੇ ਯਾਦ ਮੌਤ ਨੂੰ ਵੀ ਆਸਾਨ ਤੇ ਸੁਖਮਈ ਬਣਾ ਦਿੰਦੀ ਹੈ। ਪਤਾ ਹੀ ਨਹੀਂ ਲੱਗਦਾ ਉਹਦੀ ਕਿ ਮੌਤ ਉਹਨੂੰ ਕਦੋਂ ਆ ਗਈ ਹੈ। ਮੌਤ ਤਾਂ ਪਰਮਾਤਮਾ ਦਾ ਭਾਣਾ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਮੌਤ ਤੋਂ ਕਦੇ ਵੀ ਕੋਈ ਮੁਨਕਰ ਨਹੀਂ ਹੋ ਸਕਦਾ। ਇਸ ਲਈ ਜਿਤਨਾ ਕੁ ਸਮਾਂ ਰਹਿ ਗਿਆ ਹੈ, ਉਸ ਨੂੰ ਸਵਾਰਨ ਦਾ ਯਤਨ ਕਰ ਲਈਏ, ਜਿਹੜਾ ਲੰਘ ਗਿਆ ਹੈ ਉਹਨੂੰ ਛੱਡ ਦਈਏ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤਾਂ ਗਿਆਨ ਦੇ ਸਾਗਰ ਨੇ। ਇੱਕ ਇੱਕ ਅੱਖਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਡਾ ਜੀਵਨ ਜਾਂਚ ਹੈ। ਆਪਣੇ ਹਿਰਦੇ ਵਿੱਚ ਗਿਆਨ ਦੀ ਜੋਤ ਜਗਾਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਤੌਰ ਤੇ ਗੁਰੂ ਮੰਨੀਏ। ਸ਼ਬਦ ਗੁਰੂ ਹੀ ਪਾਰ ਉਤਾਰੇ ਦਾ ਸਾਧਨ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ ਦੇ ਡਿਸਿਪਲਨ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਈਏ, ਗਿਆਨ ਦੀ ਜੋਤ ਆਪਣੇ ਅੰਦਰ ਜਗਾਈਏ। ਚੋਪੜਾ ਪਰਿਵਾਰ ਵੱਲੋਂ, ਸ਼੍ਰੀ ਬਲੂ ਸਟਾਰ ਵਾਲਿਆਂ ਵੱਲੋਂ ਚਾਹ ਦੇ ਲੰਗਰ ਚੱਲ ਰਹੇ ਹਨ। ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ ਜੀ, ਖਿਮਾ ਕਰ ਦੇਣਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।